ਐੱਜ ਨਿਊਜ਼ 24 ਤੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਜਸਵਿੰਦਰ ਬੋਪਾ ਰਾਏ ਬੀਤੇ ਦਿਨੀ ਸਾਬਕਾ ਸਰਪੰਚ ਦੇ ਘਰ ਤੇ ਹੋਈ ਫਾਇਰਿੰਗ ਅਤੇ ਕਾਰ ਨੂੰ ਅੱਗ ਲਾਉਣ ਦੇ ਮਾਮਲੇ ਸਬੰਧੀ ਜਲਾਲਾਵਾ थाना ਸਿਟੀ ਦੀ ਪੁਲਿਸ ਨੇ ਦੋ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ ਜਾਣਕਾਰੀ ਮੁਤਾਬਕ ਦੱਸਦੀ ਹੈ ਕਿ ਜਲਾਲਾਵਾ ਦੇ ਹਲਕੇ ਦੇ ਪਿੰਡ ਚੱਕ ਮੰਨੇ ਵਾਲਾ ਵਿਖੇ ਬੀਤੇ ਦਿਨੀ ਰਾਤ ਦੇ ਸਮੇਂ ਕੁਝ ਲੋਕਾਂ ਦੇ ਵੱਲੋਂ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਘਰ ਨੂੰ ਅੱਗ ਲਗਾਈ ਗਈ ਸੀ ਅਤੇ ਫਾਇਰਿੰਗ ਵੀ ਕੀਤੀ ਗਈ ਸੀ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਸੀ ਤਾਂ ਜਿਸ ਤੋਂ ਬਾਅਦ ਕਾਰਵਾਈ ਕਰਦਿਆਂ ਜਲਾਲਾਵਾ ਥਾਣਾ ਸਿਟੀ ਦੇ ਐਸਐਚਓ ਨਵਦੀਪ ਸਿੰਘ ਭੱਟੀ ਤੇ ਪੂਰੀ ਪੁਲਿਸ ਟੀਮ ਦੇ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤਾਂ ਜਿਸ ਤੋਂ ਬਾਅਦ ਹੁਣ ਜਲਾਲਾਬਾਦ ਸਬਡਿਵੀਜ਼ਨ ਦੇ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਪ੍ਰੈਸ ਕਾਨਫਰੰਸ ਕਰਕੇ ਪੂਰੇ ਮਾਮਲੇ ਦੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ ਮੰਨੇਵਾਲਾ ਦੇ ਵਿੱਚ ਘਟਨਾ ਹੋਈ ਹੈ ਉਹਦੇ ਤੇ ਹੁਣ ਤਾਂ ਕੀ ਕਾਰਵਾਈ ਆ ਮਤੀ ਤੇਰੀ ਜਾਰਾ ਨੂੰ ਇੱਕ ਝਗੜਾ ਹੋਇਆ ਸੀਗਾ ਸੌਰੀ ਝਗੜਾ ਨਹੀਂ ਕਹਿ ਸਕਦੇ ਹਮਲਾ ਕੀਤਾ ਸੀ ਘਰ ਦੇ ਉੱਪਰ ਪ੍ਰਿੰਸ ਨਾਂ ਦੇ ਵਿਅਕਤੀ ਨੇ ਔਰ ਨਾਲ ਉਹਦੇ ਕੁਝ ਹੋਰ ਜਿਹੜੇ ਵਿਅਕਤੀ ਸੀਗੇ ਜਿਹਦੇ ਤਹਿਤ ਅਸੀਂ ਮੁਖ ਅਫਸਰ ਸਿਟੀ ਜਲਾਲਾਬਾਦ ਨੇ ਮੁਕੱਦਮਾ ਨੰਬਰ 168 ਦਰਜ ਕੀਤਾ ਜਿਹਦੇ ਵਿੱਚ ਅੰਡਰ ਸੈਕਸ਼ਨ 109 ਨਵੀਆਂ ਤਰਾਵਾਂ ਦੇ ਤਹਿਤ 331 326 2527 2594 ਨਾਟ ਦੇ ਜਿਹੜਾ ਮਕਦਮਾ ਅਰਜ ਕੀਤਾ ਸੀ ਔਰ ਮੁਖ ਅਫਸਰ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ ਇਹਦੇ ਵਿੱਚ ਜਿਹੜੇ ਮੇਨ ਦੋਸ਼ੀ ਸੀ ਉਹਨਾਂ ਵਿੱਚੋਂ ਮੈਂ ਪ੍ਰਿੰਸ ਦੇ ਫਾਦਰ ਨੂੰ ਜਿਹੜਾ ਅਸੀਂ ਅਰੈਸਟ ਕਰ ਲਿਆ ਔਰ ਨਾਲ ਉਹਦੇ ਇੱਕ ਕੋਈ ਉਹ ਸੀਗਾ ਉਹ ਨੂੰ ਵੀ ਅਸੀਂ ਅਰੈਸਟ ਕਰ ਲਿਆ ਜੋ ਕੱਲ ਨੂੰ ਅਸੀਂ ਪੇਸ਼ ਅਦਾਲਤ ਕਰਾਂਗੇ ਸਰ ਰੰਜਿਸ਼ ਕੀ ਸੀ ਇਹਨਾਂ ਦੀ ਮੇਨ ਰੰਜਿਸ਼ ਜਿਹੜੀ ਹੁਣ ਤੱਕ ਚੀਜ਼ ਸਾਹਮਣੇ ਆਈ ਹੈ ਉਹਦੇ ਵਿੱਚ ਇਹਨਾਂ ਦਾ ਕੋਈ ਕੈਮਰੇ ਨੂੰ ਲੈ ਕੇ ਜਿਹੜੀ ਸੀਗੀ ਵਜਾ ਰੰਜਿਸ਼ ਇਹ ਜਿਹੜਾ ਪ੍ਰਿੰਸ ਜਿਨੇ ਇਹ ਵਾਅਦਾ ਤੋਂ ਅੰਜਾਮ ਦਿੱਤਾ ਜਿਨੇ ਉਹਨਾਂ ਦੀ i10 ਕਾਰ ਨੂੰ ਅੱਗ ਲਗਾਈ ਨਾਲ ਫਾਇਰ ਕੀਤਾ ਉਸ ਉਹਦਾ ਕਹਿਣਾ ਸੀ ਵੀ ਮੇਰੇ ਘਰਵਾਲ ਨੂੰ ਇਹਨਾਂ ਨੇ ਕੈਮਰੇ ਲਗਾਏ ਜਦੋਂ ਕਿ ਮਦਈ ਮਕਦਮਾ ਕਹਿੰਦਾ ਵੀ ਪ੍ਰਿੰਸ ਨਾਂ ਦਾ ਜਿਹੜਾ ਮੇਰਾ ਗਵੰਡੀ ਹੈ ਇਹਦੇ ਘਰੇ ਅਣਜਾਣ ਵਿਅਕਤੀ ਜਿਹੜੇ ਆਉਂਦੇ ਆ ਜਿਸ ਕਾਰਨ ਅਸੀਂ ਇਹਨਾਂ ਦੇ ਘਰ ਤੇ ਕੈਮਰੇ ਲਗਾਏ ਸੀ ਉਸ ਵਜ੍ਹਾ ਕਰਕੇ ਇਹਨਾਂ ਨੇ ਉਹਦੀ ਘਰ ਨੂੰ ਅੱਗ ਲਗਾਈ ਔਰ ਉਹਦੇ ਘਰ ਤੇ ਫਾਇਰ ਕੀਤਾ ਸਰ ਜਿਹੜੀ ਇਹ ਫਾਇਰਿੰਗ ਕੀਤੀ ਗਈ ਹੈ ਇਸ ਮਸਲੇ ਦੌਰਾਨ ਇਹ ਲਾਇਸੈਂਸੀ ਅਸਲੇ ਨਾਲ ਕੀਤੀ ਸੀ ਇਹ ਹਾਲ ਦੀ ਘੜੀ ਜਿਹੜੀ ਚੀਜ਼ ਸਾਹਮਣੇ ਆਈ ਆ ਉਹ ਲਾਇਸੈਂਸੀ ਅਸਲਾ ਨਹੀਂਗਾ ਜਿਹੜਾ ਰਾਉਂਡ ਜਿਹੜਾ ਫਾਇਰ ਹੋਇਆ ਉਹ ਵੀ ਅਸੀਂ ਮੌਕਾ ਤੋਂ ਲੈ ਲਿਆ ਉਹਨੂੰ ਫਰੈਂਜ਼ਿਕ ਲੈਬ ਭੇਜਿਆ ਜਾਊਗਾ ਜਿਸ ਤੋਂ ਬਾਅਦ ਜਿਹੜਾ ਪਤਾ ਲੱਗੂ ਵੀ ਕਿਹੜੇ ਬੋਰ ਦਾ ਉਹ ਵੈਪਨ ਸੀਗਾ ਸੋ ਉਹਨੂੰ ਰਿਜ਼ਲਟ ਆਉਣ ਤੋਂ ਬਾਅਦ ਪਤਾ ਲੱਗੂਗਾ ਵੀ ਕਿਹੜਾ ਬਹੁਰਤ ਪਰ ਹਾਲ ਦੀ ਕੜੀ ਹੈ ਵੀ ਲਾਇਸੈਂਸੀ ਅਸਲਾ ਨਹੀਂ ਵਰਤਿਆ ਗਿਆ ਕੋਈ ਹੋਰ ਵੀ ਲੋਕ ਸ਼ਾਮਲ ਸੀ ਇਹਨਾਂ ਦੇ ਨਾਲ ਆ ਇਹਦੇ ਵਿੱਚ ਤਿੰਨ ਚਾਰ ਵਿਅਕਤੀ ਜਿਹੜੇ ਅਣਪਛਤੇ ਸੀਗੇ ਉਹ ਵੀ ਉਹਨਾਂ ਨੇ ਦੱਸਿਆ ਦੇਖੋ ਮੈਂ ਜੋ ਹੁਣ ਤੱਕ ਦੀ ਜਾਣਕਾਰੀ ਹੈ ਮੁਖ ਅਫਸਰ ਸਾਹਿਬ ਨੇ ਉਸ ਦਿਨ ਤੋਂ ਹੀ ਬਹੁਤ ਵਧੀਆ ਕੰਮ ਕੀਤਾ ਪੈਰਵਾਈ ਕੀਤੀ ਹੈ ਅਜਿਥੋਂ ਤੱਕ ਮੈਨੂੰ ਪਤਾ ਲੱਗਿਆ ਵੀ ਜਿਹੜਾ ਪ੍ਰਿੰਸ ਹੈ ਇਹਨੂੰ ਵੀ ਰਾਉਂਡ ਅਪ ਕਰ ਲਿਆ ਗਿਆ ਤੇ ਜਲਦੀ ਹੀ ਇਹਨੂੰ ਵੀ ਅਸੀਂ ਜਿਹੜਾ ਥਾਣੇ ਇੱਥੇ ਲਿਆ ਕੇ ਦੀ ਗ੍ਰਿਫਤਾਰੀ ਪਾਵਾਂ ਸਰ ਕੋਈ ਪਹਿਲਾਂ ਵੀ ਕੋਈ ਇਹਨਾਂ ਦੇ ਅਫਰਦਰ ਜੈਗੀ ਕਿ ਪਹਿਲੀ ਨਹੀਂ ਹਾਲ ਦੀ ਕੜੀਨਾਂ ਤੇ ਪਹਿਲੀ ਐਫਆਈਆਰ ਹੈ ਪਹਿਲਾਂ ਕੋਈ ਅਜਿਹੀ ਜਿਹੜੀ ਐਫਆਈਆਰ ਸਾਹਮਣੇ ਨਹੀਂ ਆਈ ਫਿਰ ਵੀ ਹੜਤਾਲ ਤੋਂ ਬਾਅਦ ਜੇ ਕੋਈ ਚੀਜ਼ ਸਾਹਮਣੇ ਆਉਂਦੀ ਹੈ ਤੁਹਾਨੂੰ ਦੱਸਾਂਗੇ ਸਰ ਕਿੰਨੇ ਸਮੇਂ ਦੇ ਵਿੱਚ ਇਹ ਤਿੰਨੇ ਦੋਸ਼ੀਆਂ ਨੂੰ ਕਾਬੂ ਕੀਤਾ ਅੱਜ 25 ਤਰੀਕ ਹੈ ਜੀ ਦੇਖ ਲਓ ਜੀ 23 ਤਰੀਕ ਦੀ ਐਫਆਈਆਰ ਆ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਐਕਟਿਵਲੀ ਜਿਹੜਾ ਐਸਐਚਓ ਸਾਹਿਬ ਨੇ ਕੰਮ ਕਰਕੇ ਜਿਹੜਾ ਹਰ ਇੱਕ ਪਰਿਵਾਰ ਵਾਲੇ ਕਹਿ ਰਹੇ ਸੀ ਕਿ ਇਹ ਗੈਂਗਸਟਰਾਂ ਨਾਲ ਇਹਨਾਂ ਦੇ ਸਬੰਧ ਨੇ ਜਿਨ੍ਹਾਂ ਦੇ ਵੱਲੋਂ ਇਹ ਲੜਾਈ ਝਗੜਾ ਕੀਤਾ ਗਿਆ ਗੋਲੀ ਚਲਾਈ ਗਈ ਇਹ ਵਾਕਿਆ ਸਹੀ ਗੱਲ ਹੈ ਅ ਨਹੀਂ ਜੋ ਹੁਣ ਤੱਕ ਤਾਂ ਰਿਕਾਰਡ ਅਸੀਂ ਚੈੱਕ ਕੀਤਾ ਇਹਨਾਂ ਦੀ ਜਿਹੜੀ ਰੰਜਿਸ਼ ਆ ਉਹ ਕੈਮਰੇ ਨੂੰ ਲੈ ਕੇ ਆ ਗੈਂਗਸਟਰ ਵਰਗੀ ਕੋਈ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਫਸਟ ਜਿਹੜੀ ਐਫਆਈਆਰ ਆਇਆ ਨਾ ਤੇ ਉਹ ਮੁੰਡੇ ਦਾ ਪ੍ਰਿੰਸ ਦਾ ਗੁੱਸਾ ਸਿਰਫ ਐਸਿਪੀ ਇਹਨਾਂ ਦੇ ਘਰ ਵਾਲ ਕੈਮਰਾ ਕਿਉਂ ਲਗਾਇਆ ਜਿਹਦੇ ਵਿੱਚ ਗੈਂਗਸਟਰ ਵਾਲੀ ਗੱਲ ਤਾਂ ਮੈਨੂੰ ਕੋਈ ਨਹੀਂ ਲੱਗਦੀ। ਅ ਫਿਰ ਵੀ ਅਸੀਂ ਇਹਨੂੰ ਪੂਰੀ ਤਰ੍ਹਾਂ ਪੜਤਾਲ ਕਰਾਂਗੇ। ਜੇ ਕੋਈ ਗੱਲ ਸਾਹਮਣੇ ਆਊਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਗੈਂਗਸਟਰ ਕਹਿੰਦੇ ਨਾਲ ਗੈਂਗਸਟਰ ਦੀ ਪਰਿਭਾਸ਼ਾ ਕੀ ਹੈ? ਹਾਂ ਦੇਖੋ ਜੀ ਅੱਜ ਕੱਲ ਜਿਹੜਾ ਗੁੰਡਾਗਰਦੀ ਗੈਂਗਸਟਰ ਇਹ ਆਮ ਸ਼ਬਦ ਹੋ ਗਏ। ਪਰ ਇਹਨਾਂ ਦੀ ਪਰਿਭਾਸ਼ਾ ਜਿਹੜੀ ਹੈ ਜੋ ਗੈਂਗਸਟਰ ਕਹਿੰਨੇ ਹਨ ਨਾ ਅਸੀਂ ਉਹ ਇੱਕ ਵਿਗੜਿਆ ਹੋਇਆ ਸਮਾਜ ਤੋਂ ਆਦਮੀ ਹੈ ਜਿਹਦੇ ਖਿਲਾਫ ਕਤਲ ਦੇ, ਲੁੱਟਖੋਹ ਦੇ, ਵਾਰਦਾਤਾਂ ਦੇ ਜਿਹੜੇ ਮੁਕੱਦਮੇ ਦਰਜ ਹੁੰਦੇ ਨੇ ਉਹਨੂੰ ਅਸੀਂ ਗੈਂਗਸਟਰ ਦੀ ਕੈਟਾਗਰੀ ਦੇ ਵਿੱਚ ਰੱਖ ਸਕਦੇ ਹਾਂ ਜੀ ਟਕੜਾ ਕਰਦਾ ਉਸ ਨੂੰ ਅਸੀਂ ਐਜ਼ ਏ ਗੁੰਡਾਗਰਦੀ ਦੇ ਤੌਰ ਤੇ ਲੈ ਸਕਦੇ ਹਾਂ ਨਾ ਕਿ ਇੱਕ ਨਿੱਜੀ ਰੰਜਿਸ਼ ਨੂੰ ਲੈ ਕੇ ਗਵਾਂਡੀ ਨਾਲ ਝਗੜੇ ਨੂੰ ਲੈ ਕੇ ਉਸ ਨੂੰ ਅਸੀਂ ਗੁੰਡਾਗਰਦੀ ਦਾ ਜਾਂ ਇੱਕ ਗੈਂਗਸਟਰ ਦਾ ਨਾਮ ਦੇ ਦਈਏ ਸੋ ਇਹ ਵਰਡ ਆ ਜਿਹੜੇ ਉਹ ਆਮ ਹੋ ਗਏ ਨੇ ਸੋ ਇਹਨਾਂ ਨੂੰ ਵੀ ਇਸ ਨੂੰ ਧਿਆਨ ਵਿੱਚ ਰੱਖ ਕੇ ਜਿਹੜਾ ਕੋਈ ਨਿਊਜ਼ ਦੇਣੀ